ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਮੈਂ ਤੇ ਮੰਮੀ ਚੱਲੇ ਆ ਸ਼ੋਪਿੰਗ ਕਰਨ।
ਅੱਜ ਸਾਇਰਸ ਨਾ ਪਹਿਲਾਂ ਗਿਆ ਸੀ ਅੰਮ੍ਰਿਤਸਰ ਤੇ ਉੱਥੋਂ ਆ ਕੇ ਕਹਿੰਦਾ ਵੀ ਮੰਮਾ ਥੋੜੀ ਜਿਹੀ ਸ਼ਾਪਿੰਗ ਕਰਨੀ ਆ ਤੇ ਮੇਰੇ ਨਾਲ ਚੱਲੋ ਸ਼ਹਿਰ।
ਹਾਂ,
ਤੇ ਆਪਾਂ ਹੁਣ ਚੱਲੇ ਆ ਮਾਂ ਪੁੱਤ ਗੁਰਦਾਸਪੁਰ।
ਗੱਲ ਇਦਾਂ ਵੀ ਸਾਡੀਆਂ ਚੱਪਲਾਂ ਜਿਹੜੀਆਂ ਸਾਰੀਆਂ ਟੁੱਟ ਭੱਜ ਗਈਆਂ ਵਾ, ਤੇ ਤੇ ਮੈਂ ਵੀ ਜਾ ਕੇ ਚੱਪਲਾਂ ਲੈ ਆਈਏ।
ਤੇ ਅੱਜ ਸਾਡੀ ਹੋਣੀ ਜੇ ਚੱਪਲਾਂ ਦੀ ਸ਼ਾਪਿੰਗ।
ਚੱਪਲਾਂ ਦੀ ਸ਼ੋਪਿੰਗ ਤੇ ਰੈਟੇ ਵਾਲਿਆਂ ਕੋਲ ਜਾਵਾਂਗੇ ਜੀ ਆਪਾਂ,
ਹਾਂਜੀ, ਗੁਰਦਾਸਪੁਰ ਰੈਡ ਟੇਪ ਵਾਲੇ ਉਹਨਾਂ ਕੋਲ ਚੱਲੇ ਆ।
ਉਹਨਾਂ ਕੋਲ ਚੱਲੇ ਆ। ਵੇਖੋ ਜੇ ਕੋਈ ਪਸੰਦ ਆਉਂਦੀ ਤੇ ਫਿਰ ਲੈ ਲਾਂਗੇ, ਨਹੀਂ ਤੇ ਹੋਰ ਕੋਈ ਵੇਖ ਲਾਂਗੇ ਉੱਥੇ।
ਤੇ ਹਾਂਜੀ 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 ਤੇ ਬਾਕੀ ਇੱਕ ਸਾਡੇ ਹੈਗੇ ਆ ਸਬਸਕ੍ਰਾਈਬਰ, ਸਾਡੇ ਇੱਕ ਭੈਣ ਭਰਾ ਆ ਇਹ ਸੋਨੂ ਕੌਰ, ਉਹਨਾਂ ਨੇ ਕਿਹਾ ਸੀਗਾ ਜਦੋਂ ਤੁਸੀਂ ਗੁਰਦਾਸਪੁਰ ਜਾਓ ਨਾ ਤੇ ਪਲੀਜ਼ ਉੱਥੋਂ ਦਾ ਸਾਨੂੰ ਦ- ਜ਼ਰੂਰ ਵਿਊ ਵਿਖਾਇਓ।
ਤੇ ਹਾਂ ਹਾਂ
ਤੇ ਕਿਉਂਕਿ ਜਦੋਂ ਮਤਲਬ ਬੰਦਾ ਜਿੱਥੇ ਰਿਹਾ ਹੋਵੇ ਉਹਦੀਆਂ ਕੁਝ ਯਾਦਾਂ ਉਸ ਚੀਜ਼ ਨਾਲ ਜੁੜੀਆਂ ਹੁੰਦੀਆਂ ਵਾ, ਹਨਾ।
ਬੜੀਆਂ ਸਹੀ ਗੱਲ ਆ।
ਤੇ ਇਸੇ ਕਰਕੇ ਆਪਾਂ ਮੈਂ ਸਾਇਰਸ ਨੂੰ ਕਿਹਾ, ਮੈਂ ਸਾਇਰਸ ਚੱਲ ਆਪਾਂ ਨਾ ਵਲੌਗ ਬਣਾਉਂਦੇ ਆ ਤੇ ਚੱਲ ਆਪਣੇ ਭੈਣ ਭਰਾਵਾਂ ਨੂੰ ਪਾਵਾਂਗੇ, ਹਨਾ।
ਮੈਂ ਕਿਹਾ ਆਪਾਂ ਜਾਣ ਤੇ ਡਏ ਆ ਤਾਂ ਆਪਣੇ ਭੈਣ ਭਰਾਵਾਂ ਨੂੰ ਨਾਲੇ ਵਿਖਾ ਦਿੰਦੇ ਸਾਰਾ ਕੁਝ।
ਤੇ ਹਾਂਜੀ, ਤੇ ਮੈਨੂੰ ਉਹ ਨਾ ਚੇਤਾ ਆ ਗਿਆ ਸੋਨੂ ਕੌਰ ਦਾ ਵੀ, ਉਹ ਮੇਰੇ ਸਾਲ ਕੈਨੇਡਾ ਇਸ ਟਾਈਮ ਨਾ, ਤੇ ਉਹਨਾਂ ਦਾ ਵੀ ਚਲੋ ਮਨ ਤੇ ਕਰਦਾ ਹੀ ਆ ਨਾ ਵੀ ਆਪਣਾ ਵੇਖੀਏ ਹਨਾ, ਜਿੱਥੇ ਅਸੀਂ ਰਹੇ ਆ, ਜਿੱਥੇ ਪੜ੍ਹੇ ਲਿਖੇ ਆ।
ਤੇ ਹੂੰ ਬਾਕੀ ਜਿਹੜੇ ਸਾਨੂੰ ਗੁਰਦਾਸਪੁਰ ਤੋਂ ਵਹਿੰਦੇ ਸਾਡੇ ਭੈਣ ਭਰਾ, ਉਹ ਸਾਨੂੰ ਜ਼ਰੂਰ ਮੈਸੇਜ ਕਰ ਕਮੈਂਟ ਕਰਕੇ ਦੱਸਿਆ ਕਰੋ ਵੀ ਹਾਂ ਅਸੀਂ ਗੁਰਦਾਸਪੁਰ ਤੋਂ ਆ।
ਤੇ ਹਾਂ ਹਾਂਜੀ ਹਾਂਜੀ ਤੇ
ਤੇ ਬਾਕੀ ਸਾਨੂੰ ਕਈ ਇਹ ਵੀ ਕਮੈਂਟ ਕਰ ਰਹੇ ਜਦੋਂ ਗੁਰਦਾਸਪੁਰ ਨੂੰ ਦੱਸਿਆ ਕਰੋ। ਅਸੀਂ ਤੇ ਮੇਰੇ ਹਿਸਾਬ ਨਾਲ ਤੇ ਕਈ ਵਾਰੀ ਦੋ ਫੇਰੇ ਵੱਜਦੇ ਗੁਰਦਾਸਪੁਰ, ਤੇ ਇਸ ਤਰ੍ਹਾਂ ਸਾਨੂੰ ਗੁਰਦਾਸਪੁਰ ਹੀ ਪੈਂਦਾ ਜਾਂ ਧਾਰੀਵਾਲ ਪੈਂਦਾ ਵਾ।
ਹਾਂਜੀ, ਕਿਉਂਕਿ ਸਾਡਾ ਮੇਨ ਸ਼ਹਿਰ ਜਿਹੜਾ ਗੁਰਦਾਸਪੁਰ ਹੀ ਆ। ਹਾਂਜੀ, ਤੇ
ਤੇ ਅੰਮ੍ਰਿਤਸਰ ਤੇ ਕਿਤੇ ਕੋਈ ਕੰਮ ਕੋਈ ਮੋਟਾ ਤੇ ਫੇਰ ਹੀ ਚਾਹੀਦਾ, ਨਹੀਂ ਤੇ ਅਵਲ ਤੇ ਇੱਥੇ ਸਰ ਜਾਂਦਾ ਵਾ।
ਫੇਰ ਜਾਈਦਾ। ਹਾਂਜੀ, ਸਾਡਾ ਮਤਲਬ ਮੇਨ ਸ਼ਹਿਰ ਜਿਹੜਾ ਗੁਰਦਾਸਪੁਰ ਆ, ਤੇ ਸਾਡਾ ਤੇ ਗੇੜਾ ਵੱਜਦਾ ਰਹਿੰਦਾ, ਕਿਉਂ ਸਾਇਰਸ?
ਹਾਂਜੀ, ਗੇੜਾ ਗੇੜਾ ਵੱਜਦਾ ਰਹਿੰਦਾ, ਸਹੀ ਗੱਲ ਵਾ।
ਹਾਂ, ਤੇ ਅੱਜ ਹੋਣੀ ਆ ਸਾਇਰਸ ਉਹਨਾਂ ਦੀ ਚੱਪਲਾਂ ਦੀ ਸ਼ਾਪਿੰਗ।
ਤੇ ਜੇ ਵਿੱਚੋਂ ਕੀ ਉਹਦਾ ਮੰਮੀ ਦਾ ਨਾ ਜੀ ਕਰ ਪਏ ਲੈਣ ਚੱਪਲ।
ਤੇ ਜੇ ਮੇਰਾ ਦਿਲ ਕਰ ਪਿਆ, ਮੈਨੂੰ ਕੋਈ ਚੀਜ਼ ਚੰਗੀ ਲੱਗੀ ਤੇ ਮੈਂ ਵੀ ਲਊਂਗੀ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰ ਸਾਰਿਆਂ ਨਾਲ ਮੈਂ ਆਹ ਚੀਜ਼ਾਂ ਲਈਆਂ ਵਾ, ਹਨਾ।
ਹਾਂ, ਸਹੀ ਗੱਲ ਵਾ।
ਤੇ ਅੱਜ ਆਪਾਂ ਮਾਂ ਪੁੱਤ
ਇਸੇ ਕਰਕੇ ਮੈਂ ਪਹਿਲਾਂ ਬੈਂਕ ਜਾ ਕੇ ਪੈਸੇ ਕਢਾ ਲਿਆ ਜ਼ਿਆਦੇ ਵੀ ਕਿਤੇ ਮੋਟਾ ਬਿੱਲ ਬਣ ਗਿਆ ਤੇ ਕਿੱਥੋਂ ਹੁਣ ਆਉਂਦੇ ਫਿਰਨਾ।
ਹਾਂ, ਤੇ ਮਨਜਿੰਦਰ ਹੁਣੀ ਘਰੇ ਹੀ ਆ, ਮਨਜਿੰਦਰ ਤੇ ਉਹਦੇ ਘਰੇ ਹੀ ਆ, ਤੇ ਉਹ ਕਹਿੰਦੇ ਤੁਸੀਂ ਮਾਂ ਪੁੱਤ ਦੁਪਹਿਰ ਮਾਰ ਕਰੋ, ਤੁਹਾਨੂੰ ਚੈਨ ਨਹੀਂ ਆਉਂਦਾ ਦੋਵਾਂ ਨੂੰ। ਤੇ ਅਸੀਂ ਦੋਵੇਂ ਫਿਰ ਤੁਹਾਨੂੰ ਤਗੜੇ ਆ।
ਮੇਰੀ ਮੇਰੀ ਮੰਮੀ ਨਾਲ ਬਣਦੀ ਬੜੀ ਆ, ਤੇ ਸ਼ੋਪਿੰਗ ਕਰਨ ਨੂੰ ਕੋਈ ਖਾਣ ਪੀਣ ਨੂੰ ਮਾੜਾ ਕਹਿਣਾ ਮੰਮੀ ਆਹ ਖਾਣਾ ਜਾਣਾ ਕਿਤੇ ਚਲੋ, ਤੇ ਜਾ ਕੇ ਉਸੇ ਵੇਲੇ ਹੋਈਦਾ।
ਹੂੰ ਮੰਮੀ ਮੰਮੀ ਨਾਲ ਇਹਦੀ ਤਾਂ ਬਣਦੀ ਆ ਵੀ ਮੰਮੀ ਨੇ ਇਹਨੂੰ ਕਦੀ ਮਨਾ ਨਹੀਂ ਕੀਤਾ ਅਜੇ ਤੱਕ। ਕੋਈ ਵੀ ਚੀਜ਼ ਇਹਨੇ ਲੈਣੀ ਆ, ਮੈਂ ਉਸੇ ਨਾਲ ਚੱਲ ਪੁੱਤ ਚੱਲੀਏ, ਚੱਲ ਲੈ ਕੇ ਆਈਏ। ਮੈਂ ਕਦੀ ਨਹੀਂ ਮਨਾ ਕੀਤਾ। ਮੈਨੂੰ ਪਤਾ ਨਹੀਂ ਕਿਉਂ ਆਪਣੇ ਮਨ 'ਚ ਹੁੰਦਾ ਵਾ ਕਿ ਜਿੱਦਾਂ ਬੱਚੇ ਆ, ਬੱਚਿਆਂ ਦੀ ਰੀਝਾਂ ਕਰਨ ਵਾਸਤੇ ਤੇ ਮਾਂ ਪਿਓ ਬਣਾਏ ਆ ਰੱਬ ਨੇ, ਤੇ ਜੇ ਮਾਂ ਪਿਓ ਨੇ ਬੱਚਿਆਂ ਦੀ ਰੀਝਾਂ ਨਹੀਂ ਕਰਨੀਆਂ ਤੇ ਫਿਰ ਕੀ ਫਾਇਦਾ, ਹਨਾ।
ਸਹੀ ਗੱਲ ਵਾ। ਹਾਂ,
ਤੇ ਮੈਨੂੰ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਮਨ ਕਰਨ ਡਿਆ ਵਾ, ਤੇ ਮਤਲਬ ਚੱਲੀਏ। ਮੈਂ ਕਿਹਾ ਚੱਲ ਦੁਪਹਿਰ ਲੱਗੀ ਆ, ਤਿੰਨ ਵਜੇ ਆ, ਤੇ ਮੈਂ ਕਿਹਾ ਵੀ ਚੱਲ।
ਹਾਂ, ਜਾਵਾਂਗੇ ਇਹਨੂੰ ਹੀ ਆ ਜਾਣਾ ਵਾ।
ਹਾਂ, ਅਸੀਂ ਬਸ ਘੰਟੇ ਦੇ ਵਿੱਚ ਆਏ ਖੜੇ ਤੇ ਮੈਂ
ਨਾਲੇ ਜੂਸ ਜਾਸ ਪੀਨੇ ਜਾ ਕੇ। ਮੈਂ ਅਜੇ ਹੁਣੇ ਅੰਮ੍ਰਿਤਸਰੋਂ ਹੋ ਕੇ ਆਇਆ ਵਾਂ ਤੇ ਉੱਥੋਂ ਹੀ ਰੋਟੀ ਉੱਥੋਂ ਖਾ ਖੂ ਆਏ ਆ।
ਹਾਂ ਹਮ,
ਮੈਂ ਚਾਚੂ ਨਾਲ ਗਿਆ ਸੀਗਾ ਤੇ ਸੁਖਚੰਦਰ ਰਮਨ ਚਾਚੀ ਰਾ ਮੇਰੇ, ਤੇ ਉੱਥੋਂ ਅਸੀਂ ਹੋ ਆਏ ਆ।
ਹਾਂ, ਸੁਖਜਿੰਦਰ ਹੋਣਾ ਨਾਲ, ਸੁਖਜਿੰਦਰ ਭਾਜੀ ਹੋਣਾ ਨਾਲ, ਰਮਨ ਹੋਣਾ ਨਾਲ ਗਿਆ ਸੀ ਇਹ। ਤੇ ਹਾਂ
ਤੇ ਫਿਰ ਆਉਂਦਿਆਂ ਮੈਂ ਕਿਹਾ ਵੀ ਚੱਪਲਾਂ ਹੈ ਨਹੀਂ ਗਿਆ, ਚੱਪਲਾਂ ਲੈ ਕੇ ਆਈਏ।
ਹੂੰ
ਆਹ ਹਫ਼ਤਾ ਕੁ ਹੋ ਗਿਆ ਇਹਨੂੰ ਕਰਦੇ ਕਰਦੇ ਨੂੰ, ਤੇ ਮੈਂ ਇੱਕ ਦੋ ਵਾਰੀ ਲੈਣ ਵੀ ਗਿਆ ਵਾਂ ਤੇ ਮੈਨੂੰ ਪਸੰਦ ਮੈਨੂੰ ਪਸੰਦ ਹੀ ਨਾ ਆਵੇ ਤੇ ਮੈਂ ਨਹੀਂ, ਇਦਾਂ ਨਹੀਂ ਗੱਲ ਬਣਨੀ, ਇਹ ਮੰਮੀ ਨੂੰ ਨਾਲ ਲੈ ਕੇ ਆਉਂਗਾ ਇੱਧਰ।
ਇਹਨੂੰ ਪਸੰਦ ਨਹੀਂ ਆਉਂਦੀ, ਮੇਰੇ ਤੋਂ ਬਿਨਾਂ ਚੀਜ਼ ਨਹੀਂ ਪਸੰਦ ਆਉਂਦੀ ਇਹਨੂੰ ਕੋਈ ਵੀ। ਹਾਂ, ਭਾਵੇਂ ਵੱਡਾ ਹੋ ਗਿਆ, ਪਲੱਸ ਟੂ ਕਰ ਲਈ ਆ, ਪਰ ਇਹਨੇ ਕੱਪੜੇ ਵੀ ਲੈਣੇ ਆ ਤਾਂ ਵੀ ਆਪਣੀ ਮੰਮੀ ਨੂੰ ਨਾਲ ਖੜ ਕੇ। ਕਿਉਂ ਸਾਇਰਸ?
ਆਹੋ, ਮੈਂ ਘ- ਘਰਦਿਆਂ ਨਾਲ ਵਧੀਆ, ਨਾਲੇ ਚੀਜ਼ ਦਾ ਵਧੀਆ ਪਤਾ ਲੱਗ ਜਾਂਦਾ।
ਹਾਂ।
ਵੇਲੇ ਵੇਲੇ ਹੁੰਦਾ, ਯਾਰਾਂ ਦੋਸਤਾਂ ਨਾਲ ਕਿਸੇ ਵੇਲੇ ਚੱਲੀਦਾ ਵਾ, ਪਰ
ਹੂੰ ਪਰ ਨਹੀਂ, ਯਾਰਾਂ ਦੋਸਤਾਂ ਨਾਲ ਜਾਂਦਾ ਪਰ ਚੀਜ਼ ਕਦੀ ਨਹੀਂ ਲੈ ਕੇ ਆਇਆ। ਪਤਾ ਨਹੀਂ ਇਹਨੂੰ ਚੰਗੀ ਨਹੀਂ ਲੱਗਦੀ ਕਿ ਕੀ ਹੁੰਦਾ ਵਾ ਹਿਸਾਬ ਕਿਤਾਬ।
ਤੇ
ਤੇ ਜਦੋਂ ਵੀ ਕੁਛ ਵੀ ਇਹਨੇ ਲੈਣਾ ਵਾ, ਇਹਨੇ ਮੈਨੂੰ ਨਾਲ ਖੜਨਾ, ਮੰਮੀ ਚਲੋ ਚੱਲੀਏ ਤੇ ਸ਼ਾਪਿੰਗ ਕਰਕੇ ਆਈਏ।
ਮਾਂ ਪਿਓ ਨਾਲ ਆਉਣਾ, ਫਿਰ ਬੱਚਾ ਦਲੇਰ ਹੋ ਜਾਂਦਾ ਨਾ ਹੋਰ।
ਗੱਲ ਤੇ ਹਾਂ ਵਾ। ਉਹਦਾ ਥੋੜਾ ਜਿਹਾ ਆਪਣੇ ਆਪ ਆਪਣੇ ਚ ਸੋਚਣਾ ਪੈਂਦਾ, ਫਿਰ ਸੋਚਣ ਦੀ ਲੋੜ ਹੀ ਨਾ ਰਹਿੰਦੀ ਜਦੋਂ ਮਾਂ ਪਿਓ ਨਾਲ ਹੁੰਦਾ।
ਫਿਰ ਹਾਂ, ਫਿਰ ਹੁੰਦਾ ਵੀ ਚੱਲ ਨਾਲ ਹੀ ਆ, ਦੇ ਦੇਣੇ ਇਹਨਾਂ ਨੇ।
ਸਹੀ ਗੱਲ ਆ,
ਫਿਰ ਇੱਕ ਦੀਆਂ ਚੀਜ਼ਾਂ ਚਾਰ ਲਿਆਉਣ ਨੂੰ ਜੀ ਕਰਦਾ ਵੀ ਲੈ ਲਓ ਹੋਰ ਇੱਕ ਅੱਧੀ, ਕੋਈ ਗੱਲ ਹੀ ਨਹੀਂ ਗੀ।
ਸਹੀ ਗੱਲ ਆ, ਸਹੀ ਗੱਲ ਆ।
ਤੇ ਗੁਰਦਾਸਪੁਰਾਂ ਨੂੰ ਲੱਗ ਗਈ ਆ ਬਾਰਾਂ ਚੌਦਾਂ ਕਿਲੋਮੀਟਰ ਦਾ ਸਫ਼ਰ ਵਾ, ਤੇ ਅਸੀਂ ਕੋਈ ਗੱਡੀ ਤੇ ਹੌਲੀ ਹੌਲੀ ਜਾਈਦਾ ਮਜ਼ੇ ਮਜ਼ੇ ਤੇ ਰਮਾਨ ਨਾਲ ਪਹੁੰਚੀਦਾ ਵਾ।
ਤੇ ਹਾਂਜੀ ਹਾਂਜੀ। ਤੇ ਹੁਣ ਆਪਾਂ ਆ ਗਏ ਆ ਬੱਬੇ ਹਾਲੀ।
ਤੇ ਆਪਾਂ ਬੱਬੇ ਹਾਲੀ ਸਮਝੋ ਵੀ ਲੰਘ ਗਏ ਗਾ।
ਹੂੰ ਤੇ ਇਹ ਆ ਬੱਬੇ ਹਾਲੀ ਦਾ ਸੂਆ।
ਤੇ ਅੱਜ ਹਾਂ ਸੂਆ ਵਾ, ਅੱਜ ਕੱਲ੍ਹ ਇਦਾਂ ਵੀ ਗਰਮੀ ਵੀ ਬੜੀ ਆ।
ਹੂੰ ਹੂੰ ਗਰਮੀ ਤੇ ਇੰਨੀ ਜ਼ਿਆਦਾ ਵਾ ਨਾ ਵੀ ਬਰਦਾਸ਼ਤ ਨਹੀਂ ਹੋਣ ਡਈ।
ਤੇ ਜਿਹੜਾ ਕੋਈ ਵੀਰ ਭਰਾ ਨੂੰ ਕੰਮ ਹੁੰਦਾ ਤਾਂ ਸਵੇਰੇ ਸਵੇਰੇ ਕਰ ਲਿਆ ਕਰੋ ਜਾਂ ਸ਼ਾਮਾਂ ਨੂੰ ਚੱਲ ਜਿਆ ਕਰੋ, ਜਾਂ ਸਾਡੇ ਕਰੋ ਤਿੰਨ ਵਜੇ ਫਿਰ ਸਿਖਰ ਤੇ ਪਰੇ ਨਿਕਲਿਆ ਕਰੋ।
ਜਾਂ ਸਾਡੇ ਵਾਂਗ ਤਿੰਨ ਵਜੇ ਆ ਜਾਏਗਾ।
ਨਹੀਂ, ਗੱਡੀ 'ਚ ਸੌਖਾ, ਗੱਡੀ 'ਚ ਏਸੀ ਚੱਲਦਾ, ਗੱਲ ਨਹੀਂ ਕੋਈ। ਜਿਹੜਾ ਮੋਟਰਸਾਈਕਲ ਤੇ ਆਉਣਾ ਨਾ, ਉਹ ਬਿਮਾਰ ਹੁੰਦਾ।
ਹੂੰ ਗਰਮੀ ਬਹੁਤ ਆ।
ਮੈਂ ਐਰਕੀ ਤੇ ਮੈਂ ਕਾਰ ਤੇ ਗਿਆ ਅੰਮ੍ਰਿਤਸਰ, ਉਹ ਤੋਂ ਪਹਿਲੇ ਆਪਾਂ ਸ਼ਹੀਦਾਂ ਸਾਹਿਬ ਗਏ ਤਾਂ ਆਪਾਂ ਮੈਂ ਮੋਟਰਸਾਈਕਲ ਚੱਲ ਗਿਆ, ਤੇ ਉਹ ਹਿਸਾਬ ਲਾ ਲਓ ਵੀ ਮੈਂ ਤਿੰਨ ਦਿਨ ਬਿਮਾਰ ਰਿਹਾ ਮੁੜ ਕੇ, ਇੰਨੀ ਗਰਮੀ ਪਈ ਤੇ ਮੈਂ ਨਾ ਵੀ ਗੱਲ ਨਹੀਂ ਕਰਨ ਵਾਲੀ ਕਿਤੇ।
ਹੂੰ ਹਾਂ ਹਾਂ ਹੂੰ ਹੂੰ ਹੂੰ। ਆਪਾਂ ਵੈਸੇ ਸ਼ਹਿਰ ਤਕਰੀਬਨ ਗੁਰਦਾਸਪੁਰ ਹੀ ਕਦੀ ਕਦੀ ਗੱਡੀ ਤੇ ਆਉਂਦੇ, ਜ਼ਿਆਦਾ ਮੋਟਰਸਾਈਕਲ ਤੇ ਆਉਂਦੇ, ਕਿਉਂਕਿ ਬਾਜ਼ਾਰ ਵਿੱਚ ਨਾ ਤੇ ਉੱਥੇ ਮਤਲਬ ਖ- ਗੱਡੀ ਦਾ ਲਾਉਣ ਲਾਉਣ ਦਾ ਬੜਾ ਚੱਕਰ ਪੈਂਦਾ ਫਿਰ।
ਹਾਂ, ਅੱਜ ਕੱਲ ਅੱਜ ਕੱਲ ਸਮਾਂ ਇਦਾਂ ਦਾ ਵੀ ਸਾਰਿਆਂ ਕੋਲ ਗੱਡੀਆਂ ਘਰ ਹੈਗੀਆਂ ਵਾ।
ਤੇ ਮੋਟਰਸਾਈਕਲ, ਹਾਂ, ਤੇ ਮੋਟਰਸਾਈਕਲ ਦਾ ਇਹ ਆ ਕਿ ਜਿੱਥੋਂ ਮਰਜ਼ੀ ਬਾਜ਼ਾਰ ਦੇ ਵਿੱਚੋਂ ਲੈ ਕੇ ਨਿਕਲ ਜਾਓ ਤੇ ਹਨਾ ਆਪਣਾ ਸ਼ਾਪਿੰਗ ਕਰੋ ਤੇ ਆਪਣੇ ਘਰ ਨੂੰ ਆ ਜਾਓ।
ਉਹ ਹੁੰਦਾ ਵੀ ਜੇ ਕਿਸੇ ਨੇ ਕੋਈ ਬਹੁਤੀ ਬਰੀਕੀ ਵਾਲਾ ਕੰਮ ਕਰਨਾ ਫਿਰ ਬੰਦਾ ਹਨਾ ਫਿਰ ਥੋੜਾ ਬੰਦਾ ਕਰ ਲੇ ਤੇ ਉਦਾਂ, ਪਰ ਜੇ
ਹਾਂ, ਉਹ ਥੋੜਾ ਸੌਖਾ ਲੱਗਦਾ। ਹਾਂ, ਉਹ ਤਾਂ ਮੈਂ ਤੇ ਮਨਜਿੰਦਰ ਜ਼ਿਆਦਾ ਮੋਟਰਸਾਈਕਲ ਤੇ ਹੁੰਦੇ ਨੇ।
ਇਹਨਾਂ ਨੂੰ ਮੋਟਰਸਾਈਕਲ ਤੇ ਚੈਨ ਮਿਲਦਾ ਵਧੀਆ, ਇਹ ਮੋਟਰਸਾਈਕਲ ਤੇ ਰਹੇ ਵਧੀਆ ਜ਼ਰੂਰ।
ਹਾਂ,
ਤੇ ਚਲੋ ਮੈਨੂੰ ਇਹ ਹੁੰਦਾ ਵੀ ਚੱਲ ਇਕੱਠੇ ਗੱਲਾਂ ਬਾਤਾਂ ਮਾਰਦਾ ਬੰਦਾ ਚੱਲ ਜਾਂਦਾ ਗੱਡੀ ਤੇ ਮਾਰਦਾ ਗਾਣੇ ਗੁਣੇ ਸੁਣਦਾ।
ਸਹੀ ਗੱਲ, ਸਹੀ ਗੱਲ ਆ।
ਤੇ
ਬਾਕੀ ਤੁਸੀਂ ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ ਵੀ ਤੁਸੀਂ ਠੀਕ ਠਾਕ ਵਧੀਆ ਜੇ।
ਹੂੰ
ਅਸੀਂ ਤੇ ਬੜੇ ਵਧੀਆ ਵਾਂ, ਆਪਣੇ ਲਾਈਫ 'ਚ ਬੜਾ ਵਧੀਆ ਫਨ ਸ਼ਨ ਕਰਨ ਡਏ ਆ।
ਹਾਂਜੀ ਹਾਂਜੀ। ਤੇ ਬਾਕੀ ਸਾਇਰਸ, ਸਾਡੀ ਜਿਹੜੀ ਚ- ਮਨਜਿੰਦਰ ਜੀਵਨ ਵਲੌਗ ਤੇ ਚੱਲਣ ਡਈ ਹੈ ਨਾ ਵੀਡੀਓ, ਮਨਜਿੰਦਰ ਜੀਵਨ ਵਲੌਗ ਤੇ ਜਿਹੜੀ ਸਾਡੀ ਵੀਡੀਓ ਚੱਲਣ ਡਈ ਆ ਅਹ ਮਾਮੀ ਦੇ ਪਵਾੜੇ, ਉਹਨੂੰ ਸਾਰੇ ਮੇਰੇ ਭੈਣ ਭਰਾ ਬਹੁਤ ਪਿਆਰ ਦੇਣ ਡਏ ਆ ਤੇ ਬਹੁਤ ਸੋਹਣੀ ਚੱਲੀ।
ਹਾਂਜੀ। ਕੈਮਰਾ ਹੁਣ ਆਪਣੇ ਵੱਲ ਕਰੋ ਇੱਧਰ ਨੂੰ। ਹਾਂਜੀ ਹਾਂਜੀ। ਹਾਂ, ਉਹ ਬੜੀ ਵਧੀਆ ਚੱਲਣ ਡਈ। ਉਹਦੇ 'ਚ ਆਪਾਂ ਮਤਲਬ ਵੇਖੋ ਵੀ ਉਹ ਇੱਕ ਸਿੱਖਿਆ ਵਾ,
ਹਾਂ। ਹੂੰ।
ਅਸੀਂ ਕੋਈ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਜਾਂ ਕੁਝ ਵੀ ਹਨਾ।
ਹਾਂ, ਉਹਦੇ ਵਿੱਚ ਇਹੋ ਹੀ ਆ, ਕਈ ਮਾਮੇ ਮਾਮੀ ਬਹੁਤ ਚੰਗੇ ਹੁੰਦੇ ਆ।
ਕਈਆਂ ਦੇ ਕਈਆਂ ਦੇ ਮਾਮਾ ਵੀ ਬੜੇ ਚੰਗੇ ਹੁੰਦੇ ਆ
ਸਾਇਰਸ ਦੇ ਮਾਮੇ ਬਹੁਤ ਚੰਗੇ, ਮਾਮੀਆਂ ਵੀ ਬਹੁਤ ਜ਼ਿਆਦਾ ਚੰਗੀਆਂ ਵਾ, ਦੱਸ ਨਹੀਂ ਸਕਦੀ ਵੀ ਉਹ ਕਿੰਨੀਆਂ ਚੰਗੀਆਂ ਵਾ, ਤੇ ਮਾਮਿਆਂ ਤੋਂ ਵੱਧ ਪਿਆਰ ਕਰਦੀਆਂ ਵਾ ਉਹ।
ਹਨਾ। ਤੇ
ਪਰ ਕਿਤੇ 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 ਇਹ ਰਿਸ਼ਤੇ ਹੈਗੇ ਆ ਜਿੱਥੇ ਮਤਲਬ
ਸਹੀ ਗੱਲ ਆ। ਕਿਤੇ ਕਿਤੇ ਇਹ ਵੀ ਹੁੰਦਾ ਵੀ ਜਾ ਕੇ ਕੋਈ ਜਾਂਦਾ ਵਾ ਤੇ ਉਹਨੂੰ ਪੁੱਛਣਾ ਨਹੀਂ, ਸਵਾਦ ਨਾਲ ਲਾਗੇ ਨਹੀਂ ਬਹਿਣਾ ਕਿਸੇ ਤੇ, ਜਾਂ ਉਹਨੂੰ ਕੂਣਾ ਬੁਲਾਉਣਾ ਨਹੀਂ।
ਹੂੰ ਹੂੰ ਹੂੰ
ਫਿਰ ਇਹਨਾਂ ਚੀਜ਼ਾਂ ਨੂੰ ਵੇਖ ਕੇ ਸਾਨੂੰ ਹੁੰਦਾ ਵੀ ਹਾਂ, ਇਹ ਵੀ ਚੀਜ਼ ਇਹ ਲੋਕਾਂ ਨੂੰ, ਆਪਣੇ ਵੀਰਾਂ ਭਰਾਵਾਂ ਨੂੰ, ਆਪਣੇ ਭੈਣਾਂ ਨੂੰ ਵਿਖਾਈਏ ਵੀ ਇਹ ਵੀ ਚੀਜ਼ਾਂ ਹੁੰਦੀਆਂ ਵਾ।
ਭੈਣ ਭਰਾਵਾਂ ਨੂੰ ਹਾਂ ਦੱਸੀਏ। ਤੇ ਇਹ ਆ ਕਿ ਕਮੈਂਟ ਵੀ ਸਾਇਰਸ ਆਏ ਅੱਜ ਕਿ ਸਾਡੇ ਨਾਲ ਇਦਾਂ ਹੋਇਆ ਵਾ।
ਤੇ ਹਾਂ, ਕਈਆਂ ਨਾਲ ਬੜੀ ਕਈਆਂ ਨਾਲ ਬਹੁਤ ਹੁੰਦਾ ਕੰਮ ਇਹ।
ਤੇ ਹਾਂ, ਵੀ ਸਾਡੇ ਮਾਸੀਆਂ ਨੇ ਤੇ ਮਾਮਿਆਂ ਨੇ ਮਤਲਬ ਸਾਡੇ ਮਤਲਬ ਨਾਨਕੇ ਮਾ- ਮਾਸੀਆਂ ਨੇ ਸਾਡੇ ਨਾਨਕੇ ਛਡਵਾਤੇ।
ਹਾਂ, ਛਡਵਾ ਤੇ।
ਤੇ ਮਤਲਬ ਇਹ ਕਿ ਇਹ ਇਹਨਾਂ ਇਹ ਚੀਜ਼ਾਂ ਜਦੋਂ ਕਮੈਂਟ ਹੀ ਪੜ੍ਹਨੇ ਸਾਨੂੰ ਬੜਾ ਦੁੱਖ ਹੁੰਦਾ ਵਾ ਵੀ ਇਹ ਇਦਾਂ ਨਹੀਂ ਚਾਹੀਦਾ। ਸਾਰੇ ਰਿਸ਼ਤੇ ਜਿਹੜੇ ਸਾਰਿਆਂ ਦੀ ਆਪਣੀ ਬੜੀ ਖਾਸ ਅਹਿਮੀਅਤ ਆ, ਸਾਰੇ ਜਾਣੇ ਪਿਆਰ ਬਣਾ ਕੇ ਰੱਖੋ, ਦੁਨੀਆ ਤੇ ਕੁਛ ਨਹੀਂ ਹੈਗਾ।
ਵੇਖੋ, ਅੱਜ ਕੱਲ੍ਹ ਤੇ ਦੁਨੀਆ ਕੋਲ ਟਾਈਮ ਹੀ ਹੈ ਨੀਗਾ।
ਤੇ ਨਾਲੇ ਅੱਜ ਕੱਲ ਇਦਾਂ ਦਾ ਸਮਾਂ ਜਿੱਦਾਂ ਦਾ ਚੱਲਣ ਡਿਆ, ਘੜੀ ਦਾ ਪਤਾ ਨਹੀਂ ਕਿਸੇ ਦਾ।
ਤੇ ਤੇ ਜੇ ਮੈਂ ਤਾਂ ਕਹਿੰਦਾ ਵੀ ਕੋਈ ਆਉਂਦਾ ਕੇਕ ਤੇ ਬੜੀ ਵੱਡੀ ਗੱਲ ਵਾ, ਕੋਈ ਟਾਈਮ ਕੱਢ ਕੇ ਜਾਣ ਡਿਆ ਵਾ ਤੇ ਕੋਈ ਆਇਆਂ ਦਾ ਚਾਅ ਕਰਨਾ ਚਾਹੀਦਾ ਬੰਦੇ ਨੂੰ ਹਨਾ।
ਤੇ ਹੂੰ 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 ਚਾਅ ਕਰਨਾ ਚਾਹੀਦਾ ਵਾ, ਹਾਂਜੀ।
ਕਦੀ ਵੀ ਕਦੀ ਮੱਥੇ ਤੇ ਤੂੜੀ ਨਾ ਪਾਓ ਵੇਖ ਕੇ।
ਹਾਂ, ਤੇ ਸਾਨੂੰ ਤੇ ਇਹੋ ਹੁੰਦਾ ਕਿ ਚਲੋ ਆਪਸ ਵਿੱਚ ਭੈਣ ਭਰਾ ਜਿਹੜੇ ਰਿਸ਼ਤੇ ਹੈਗੇ ਆ ਸਾਰੇ ਜਣੇ ਬਣਾ ਕੇ ਰੱਖੋ। ਤੇ
ਬਾਕੀ ਕਈਆਂ ਦੇ ਮਨਾਂ 'ਚ ਕਈ ਗੱਲਾਂ ਆਉਂਦੀਆਂ ਤੇ ਉਹਨੂੰ ਜਿਹੜੀਆਂ ਗੱਲਾਂ ਹੋ ਗਈਆਂ ਉਹ ਪਿੱਛੇ ਛੱਡ ਦਿਆ ਕਰੋ।
ਹਾਂਜੀ।
ਸਾਡੇ ਨਾਲ ਵੀ ਬੜਾ ਕੁਝ ਹੁੰਦਾ ਰਿਹਾ ਵਾ, ਅਜੇ ਵੀ ਹੋਈ ਜਾਂਦਾ ਵਾ, ਪਰ ਜਿਹੜੀ ਅੱਜ ਇੱਕ ਗੱਲ ਹੋ ਗਈ ਆ ਉਹਨੂੰ ਮੈਂ ਨਹੀਂ ਕਦੀ ਵੇਖਿਆ ਵੀ ਹਾਂ ਇਹ ਬੰਦੇ ਨੇ ਸਾਡੇ ਨਾਲ ਕਿੱਦਾਂ ਸੀ।
ਹੂੰ। ਜਿਹੜਾ ਸਮਾਂ ਨਿਕਲ ਗਿਆ ਵਾ ਨਾ ਉਹਨੂੰ,
ਉਹਨੂੰ ਮੈਂ ਮਤਲਬ ਅਸੀਂ ਨਹੀਂ ਕਦੀ ਸੋਚਿਆ ਵੀ ਹਾਂ ਉਹਨੇ ਸਾਡੇ ਨਾਲ ਇੱਦਾਂ ਕੀਤਾ ਸੀ, ਕਿਉਂਕਿ ਉਹ ਸਮਾਂ ਹੀ ਲੰਘ ਗਿਆ।
ਹਾਂ। ਹੂੰ।
ਤੇ ਜੇ ਕੋ
ਇਹਨੂੰ ਭੁੱਲਣ ਭੁੱਲਣ ਵਿੱਚ ਹੀ ਮਤਲਬ ਤੁਹਾਡਾ ਭਲਾ ਵਾ।
ਭੁੱਲਣ 'ਚ ਭਲਾ ਵਾ ਜੇ ਹੁਣ, ਕਿਉਂਕਿ ਆਪਣਾ ਪੁਰਾਣਾ ਰਿਵਾਜ ਤੇ ਰਿਹਾ ਨੀਗਾ ਵੀ ਹਾਂ ਪੁਰਾਣੀਆਂ ਰੱਖੋ ਯਾਦਾਂ ਕਾਇਮ ਕਰਕੇ ਤੇ ਆਉਂ ਜਾਉਂ ਹਨਾ, ਉਹ ਨਹੀਂ ਕੰਮ ਰਹਿ ਗਿਆ ਹੁਣ।
ਹਾਂ। ਹੂੰ ਹੂੰ ਹੂੰ
ਹੁਣ ਇਹ ਆ ਵੀ ਅੱਗੇ ਜਨਤਾ ਰਹਿ ਕਿੰਨੀ ਕੁ ਗਈ ਇੱਥੇ।
ਹੂੰ ਹੂੰ ਇਹ ਆ ਕਿ ਪਿਆਰ ਨਾਲ ਰਹੋ, ਬਸ ਸਾਡਾ ਇਹੋ ਹੀ ਮਕਸਦ ਹੁੰਦਾ ਵਾ, ਪਿਆਰ ਨਾਲ ਰਹੋ ਸਾਰੇ ਜਾਣੇ।
ਪਿਆਰ ਨਾਲ ਰਹੋ ਸਾਰੇ।
ਤੇ ਹੁਣ ਆਪਾਂ ਆ ਗਏ ਆ।
ਘਰਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਜੀ ਰਹਿ ਗਏ ਆ ਤੇ ਕਿਸੇ ਰੋਜ਼ ਨੂੰ ਉਹ ਵੀ ਜਲ ਜੁਲ ਜਾਣੇ ਬਾਹਰ, ਤੇ ਫਿਰ ਕਿੰਨੇ ਮਿਲਣਾ, ਕਿਹਦੀਆਂ ਗੱਲਾਂ।
ਹਾਂ, ਇਹ ਆ ਕਿ ਬੱਚੇ ਬਾਹਰ ਚਲ ਜਾਣ ਡੇ। ਹੂੰ ਤੇ ਬੱਚਿਆਂ ਦੇ ਪਿੱਛੇ ਬੱਚਿਆਂ ਦੇ ਪਿੱਛੇ ਮਾਂ ਪਿਓ ਨੂੰ ਵੀ ਜਾਣਾ ਹੀ ਪੈਂਦਾ ਵਾ।
ਹਾਂ, ਤੇ ਫਿਰ ਇਦਾਂ ਵਾ ਵੀ
ਤੇ ਹਾਂ।
ਆਪਣਾ ਜਿਹੜਾ ਟਾਈਮ ਵਾ ਉਹ ਹੱਸ ਖੇਡ ਕੇ ਤੇ ਵਧੀਆ ਲੰਘਾਓ
ਹੂੰ ਹੂੰ ਸਹੀ ਗੱਲ ਆ।
ਤੇ ਵਧੀਆ ਆਪਣੀ ਜ਼ਿੰਦਗੀ ਟਾਈਮ ਨਾਲ ਕੱਢੋ। ਤੇ ਜਦੋਂ ਕਿਤੇ ਮਹਾਰਾਜ ਨੇ ਸਵਾਦ ਲੱਗੇ ਤਾਂ ਚੱਲ ਜੂ ਜਾਣਾ ਬੰਦਿਆਂ ਨੂੰ, ਕੋਈ ਗੱਲ ਨਹੀਂ ਬਾਤ ਨਹੀਂ। ਬਾਕੀ ਇਹ ਵੀ ਮੌਜਾਂ ਕਰੋ ਆਪਾਂ ਤੇ ਆਪਣਾ।
ਮੌਜਾਂ ਕਰੋ, ਆਪਣੀ ਜ਼ਿੰਦਗੀ ਮਾਲਕ ਨੇ ਦਿੱਤੀ ਆ, ਉਹਦਾ ਨਾਂ ਲਓ ਵੱਧ ਤੋਂ ਵੱਧ ਤੇ ਜ਼ਿੰਦਗੀ 'ਚ ਇੰਜੋਏ ਕਰੋ।
ਹਾਂ, ਮੇਰਾ ਸੁਭਾਅ ਇੱਦਾਂ ਦਾ ਵੀ ਆਪਾਂ ਚੌਵੀ ਘੰਟੇ ਹੱਸਣ ਵਾਲੇ ਬੰਦੇ ਆ, ਕਿਉਂਕਿ ਸਾਡੇ ਪਰਿਵਾਰ 'ਚ ਮਾਹੌਲ ਇੱਦਾਂ ਦਾ ਵੀ ਆਪਾਂ ਹੱਸਦੇ ਰਹੀਦਾ ਵਾ।
ਤੇ ਹਾਂ ਹਾਂ।
ਇਹ ਨਹੀਂ ਵੀ ਲੜਾਈ ਝਗੜਾ ਨਹੀਂ ਹੁੰਦਾ ਜਾਂ ਕੁਝ ਵੀ ਆ, ਬੜੀਆਂ ਬਣੇ ਸਭ ਕੁਝ ਹੁੰਦਾ, ਪਰ ਇਹ ਵੀ ਜ਼ਿਆਦਾ ਹਾਸੇ 'ਚ ਰਹੀਦਾ ਆਪਾਂ।
ਸਾਰਾ ਕੁਝ ਹੁੰਦਾ ਵਾ। ਹਾਂ, ਇਹ ਸਾਇਰਸ ਮੇਰੇ ਨਾਲ ਲੜ ਵੀ ਪੈਂਦਾ ਵਾ, ਇਹ ਘੱਟ ਨਹੀਂ ਆ।
ਅਸੀਂ ਅਸੀਂ ਸਾਡੀ ਲੜਾਈ ਵੀ ਹਾਸੇ 'ਚ ਹੋ ਜਾਂਦੀ ਕਿਸੇ ਵੇਲੇ।
ਹਾਂ,
ਤੁਸੀਂ ਵੇਖ ਲਓ ਮੰਮੀ ਮੇਰੇ ਅਜੇ ਤੱਕ ਮੇਰੇ ਚਪੇੜਾਂ ਮਾਰ ਦਿੰਦੇ, ਪਰ ਮੈਂ ਨਹੀਂ ਕਦੀ ਅੱਗੇ ਕਿਹਾ ਵੀ ਤੂੰ ਮੇਰੇ ਚਪੇੜ ਮਾਰੀ ਆ ਜਾਂ ਕੀ ਕੀਤਾ ਵਾ।
ਸਹੀ ਸਹੀ ਗੱਲ ਆ। ਮੈਂ ਅਜੇ ਤੱਕ ਇਹਦੇ ਥੱਪੜ ਮਾਰ ਲੈਣੀ ਆ, ਪਰ ਕਦੀ ਨਹੀਂ ਮੈਨੂੰ ਗਾੜੀਆਂ ਨੇ ਕੁਛ ਕਿਹਾ ਨਹੀਂ ਤੇ।
ਤੇ ਕਿਉਂਕਿ ਮਾਂ ਪਿਓ ਹੁੰਦੇ ਆ ਜਿਹੜੇ ਬੱਚੇ ਨੂੰ ਕੁਝ ਵੀ ਕਰ ਸਕਦੇ ਆ।
ਹਾਂ,
ਜੇ ਪਿਆਰ ਕਰਦੇ ਆ ਤੇ ਫਿਰ ਗੁੱਸਾ ਆਉਂਦਾ ਤੇ ਫਿਰ ਚਪੇੜਾਂ ਮਾਰਨੀਆਂ ਜਾਣਦੇ ਆ।
ਇਹ ਆ ਕਿ ਪਤਾ ਕੀ ਆ, ਮਾਂ ਪਿਓ ਨੂੰ ਪਤਾ ਹੁੰਦਾ ਵਾ ਵੀ ਕੀ ਸਹੀ ਆ ਤੇ ਕੀ ਗਲਤ ਵਾ।
ਕੀ ਗਲਤ ਵਾ? ਹਾਂ, ਮਾਂ ਪਿਓ ਕਦੀ ਵੀ ਗਲਤ ਨਹੀਂ ਹੁੰਦਾ।
ਹਾਂ, ਜੋ ਅਸੀਂ ਦੱਸ ਸਕਨੇ ਆ ਉਹ ਹੋਰ ਕੋਈ ਨਹੀਂ ਦੱਸ ਸਕਦਾ।
ਹਾਂ, ਨਹੀਂ ਦੱਸ ਸਕਦਾ, ਸਹੀ ਗੱਲ, ਕਿਉਂਕਿ ਇਹਨਾਂ ਨੇ ਉਮਰ ਖਾਧੀ ਹੈ, ਸਮਾਂ ਹੰਢਾਇਆ ਵਾ, ਤੇ ਇਹਨਾਂ ਨੂੰ ਸਾਰੀ ਨੌਲੇਜ ਵਾ ਏਰੀਏ ਦੀ। ਸਾਨੂੰ ਉਹ ਗੱਲਾਂ 'ਚ ਨਹੀਂ ਪਤਾ, ਭਾਵੇਂ ਅਸੀਂ ਇਹਨਾਂ ਨੂੰ ਵੱਧ ਫਿਰ ਲਿਆ ਵਾ ਨਾ ਦੁਨੀਆ ਤੇ, ਅਸੀਂ ਇਹਨਾਂ ਨੂੰ ਬੜੇ ਐਕਟਿਵ ਹੋ ਗਏ ਆ, ਪਰ ਸਾਨੂੰ ਉਹ ਵਿਚਲੀਆਂ ਗੱਲਾਂ ਦਾ ਨਹੀਂ ਪਤਾ ਲੱਗਦਾ ਜੇ ਵੀ ਜਿਹੜੀਆਂ ਇਹਨਾਂ ਨੇ ਹੋ ਗਈਆਂ ਜਾਂ ਇਹ ਕਰ ਚੁੱਕੇ ਆ।
ਹੂੰ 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 ਉਹੀ ਚੀਜ਼ ਆ ਨਾ, ਜਿਹੜੇ ਬੱਚੇ ਸਮਝਦੇ ਆ ਇਸ ਚੀਜ਼ ਨੂੰ ਉਹਦੇ ਬੜੇ ਵਧੀਆ ਵਾ। ਤੇ ਚਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਗੁਰਦਾਸਪੁਰ, ਤੇ ਚਲੋ ਤੁਹਾਨੂੰ ਵਿਖਾਉਂਦੇ ਆ ਗੁਰਦਾਸਪੁਰ ਦਾ।
ਤੇ ਤੁਹਾਨੂੰ ਜਾ ਕੇ ਤੇ ਤੁਹਾਨੂੰ ਵਿਖਾਉਂਦੇ ਆ ਜੀ ਰੈੱਡ ਟੇਪ ਦਾ ਮਾਹੌਲ ਸਾਰਾ।
ਸਰਸ ਇੱਕ ਵਾਰੀ
ਇੱਧਰ ਨੂੰ ਆਹ ਲਓ ਜੀ, ਆਪਣਾ ਆ ਗਿਆ ਗੰਡਾਸਾ ਚੌਂਕ। ਇਹ ਬੜਾ ਮਸ਼ਹੂਰ ਚੌਂਕ ਆ। ਇੱਥੋਂ ਅਸੀਂ ਇੱਧਰ ਨੂੰ ਹੋ ਜਾਣਾ ਲੈਫਟ ਸਾਈਡ ਨੂੰ, ਇੱਧਰ ਆਪਣਾ ਰੈੱਡ ਟੇਪ ਦਾ ਸ਼ੋਰੂਮ ਆ। ਤੇ ਇੱਧਰ ਆਪਣੇ ਆਪਸ਼ਨ ਵਾਲੇ ਵੀ ਹੈਗੇ, ਇਹਨਾਂ ਕੋਲੋਂ ਕੱਪੜੇ ਖੜਦਾ ਨਾ ਕਿਸੇ ਵੇਲੇ।
ਆਪਸ਼ਨ ਵਾਲੇ।
ਹੂੰ ਇਹਨਾਂ ਨੇ ਹੁਣ ਨਵਾਂ ਖੋਲ੍ਹਿਆ ਆਪਣਾ ਇੱਧਰਲੀ ਸਾਈਡ ਤੇ ਮੰਮੀ।
ਹੂੰ ਹੂੰ
ਤੇ ਇਹ ਆ ਜੀ ਆਪਣੇ ਗੁਰਦਾਸਪੁਰ ਦਾ ਇੱਧਰਲਾ ਰੋਡ। ਇਹ ਹੈਗਾ ਰੋਡ, ਕੀ ਇਹਦਾ ਨਾਂ ਲੈਂਦੇ ਆ ਯਾਰ, ਕਲਾਨੌਰ ਰੋਡ ਖਰੇ ਆਂਦੇ ਇਹਨੂੰ।
ਬਟਾਲਾ
ਨਹੀਂ, ਇਹ ਬਟਾਲਾ ਰੋਡ ਵਾ, ਕਲਾਨੌਰ ਰੋਡ ਮੰਮੀ ਦੂਜਾ ਵਾ ਉਹ ਸਾਈਡ, ਇੱਥੋਂ ਜਿਹੜਾ ਆਪੋਜ਼ਿਟ ਰੋਡ ਆ ਉਹ ਕਲਾਨੌਰ ਵਾ।
ਦੂਜਾ ਵਾ, ਇਹ ਬਟਾਲਾ ਰੋਡ ਆ। ਹਾਂ, ਇਹ ਬਟਾਲਾ ਰੋਡ ਆ।
ਤੇ ਇੱਥੇ ਆ ਮੰਮੀ ਇੱਕ ਨਵੀਂ ਫਰੈਂਚਾਈਜ਼ ਖੁੱਲੀ ਆ, ਮੈਂ ਵਿਖਾਉਣਾ ਤੁਹਾਨੂੰ।
ਕਿਹੜੀ? ਅੱਛਾ,
ਜ਼ੂਡੀਓ ਕਰਕੇ ਜੀ ਸਾਡੇ ਸ਼ਹਿਰ ਦੇ ਵਿੱਚ ਨਵੀਂ ਇੱਕ ਖੁੱਲੀ ਆ, ਮਾਲ ਹੀ ਲਾ ਲਓ ਖੁੱਲਾ ਵਾ, ਜਿੱਦਾਂ ਆਊਟਲੈਟ ਜਿੱਦਾਂ ਬਾਕੀ ਹੁੰਦੀਆਂ ਵਾ। ਤੁਹਾਨੂੰ ਮੈਂ ਵਿਖਾਉਣਾ ਵਾ ਜੀ। ਇਹ ਇਹ ਆਹ ਵੇਖੋ ਜੀ, ਆ ਗਿਆ ਜੀ ਆਪਣਾ ਜ਼ੂਡੀਓ। ਆਹ ਵੇਖੋ, ਇਹ ਵੀ ਬੜਾ ਵਧੀਆ ਹੁਣ ਨਵਾਂ ਖੁੱਲ ਗਿਆ। ਇੱਥੇ ਸਭ ਕੁਝ ਮਿਲਦਾ ਵਾ, ਐਵਰੀਥਿੰਗ can available, ਸਭ ਕੁਝ ਹੈਗਾ ਇੱਥੇ ਜੀ। ਤੇ ਆਪਣਾ ਰੈਡ ਟੇਪ ਵੀ ਆ ਹੀ ਚੱਲਾ ਵਾ। ਬਾਕੀ ਇਹ ਆ ਵੀ ਆਪਣੇ ਸ਼ਹਿਰ ਨਾਲ ਦੀ ਰੀਸ ਨਹੀਂ ਹੈਗੀ ਕਿਤੇ ਵੀ। ਬਾਕੀ ਉੱਦਾਂ ਸਾਡੇ ਅੱਡੇ ਤੇ ਸਭ ਕੁਝ ਮਿਲ ਜਾਂਦਾ ਵਾ, ਬਹੁਤਾ ਪਤੀ ਨੂੰ ਸ਼ਹਿਰ ਆਉਂਦੇ ਆ।
ਸਾਡਾ ਅੱਡਾ ਵੀ ਸ਼ਹਿਰ ਬਣ ਗਿਆ, ਸਿੱਧਵਾਂ ਅੱਡਾ ਸਾਡਾ ਮਾਡਰਨ ਪਿੰਡ ਆ।
ਸਾਡਾ ਅੱਡਾ ਵੀ ਹੁਣ ਸਿੱਧਵਾਂ ਅੱਡਾ। ਤੇ ਆਹ ਜੀ ਹੈਗਾ ਆਪਣਾ ਵਿਸ਼ਾਲ ਮੈਗਾ ਮਾਰਟ। ਆਹ ਵੇਖੋ, ਇੱਥੇ ਵੀ ਸਭ ਕੁਝ ਮਿਲ ਜਾਂਦਾ ਵਾ ਜੀ।
ਇਹ ਤਕਰੀਬਨ ਸਾਰੇ ਸ਼ਹਿਰਾਂ 'ਚ ਮੰਮੀ ਹੁੰਦਾ ਹੀ ਆ।
ਹਾਂ ਹਾਂ ਵਿਸ਼ਾਲ।
ਆ ਵਿਸ਼ਾਲ ਮੈਗਾ ਮਾਰਟ। ਤੇ ਲਓ ਜੀ, ਅਸੀਂ ਆ ਚੱਲੇ ਆ ਆਪਣੇ ਰੈੱਡ ਟੇਪ। ਇੱਥੋਂ ਇੱਧਰ ਨੂੰ ਮੁੜਨਾ।
ਪਿੱਛੇ
ਲਓ ਵੀ ਮਿੱਤਰੋ, ਅਸੀਂ ਆ ਗਏ ਆ ਜੀ ਰੈੱਡ ਟੇਪ ਵਾਲਿਆਂ ਦੇ ਕੋਲ। ਸੀਟ ਬੈਲਟ ਲਈਏ ਲਾ ਹੁਣ। ਅੰਦਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਜੀ ਹੁਣ। ਲਓ ਜੀ, ਜਿਹੜੀ ਗੱਲ ਤੋਂ ਮੈਂ ਡਰਨ ਡਿਆ ਉਹੀ ਹੋ ਗਈ ਆ। ਜਿਹੜੀ ਮੈਂ ਚੱਪਲ ਇਹਨਾਂ ਨੂੰ ਵਿਖਾਈ, ਇਹਨਾਂ ਕੋਲ ਹੈ ਹੀ ਨਹੀਂ ਸੀ।
ਸਾਇਰਸ ਨੂੰ ਰੈਡ ਟੇਪ ਤੇ ਚੱਪਲ ਪਸੰਦ ਨਹੀਂ ਆਈ ਤੇ ਆਪਾਂ ਚੱਲੇ ਆ ਹੁਣ ਬਾਜ਼ਾਰ, ਤੇ ਬਾਜ਼ਾਰ ਜਾ ਕੇ ਵੇਖਦੇ ਆ ਵੀ ਇਹਨੂੰ ਕੋਈ ਚੀਜ਼ ਪਸੰਦ ਆਉਂਦੀ ਕਿ ਨਹੀਂ।
ਜੇ ਕਿਤੇ ਮਿਲਣ ਲੱਗੀ ਤੇ ਉਹ ਐਵੇਂ ਮਿਲ ਜਾਣੀ, ਤੇ ਜੇ ਨਾ ਮਿਲੀ ਤੇ ਫਿਰ ਭਾਵੇਂ ਕਿ ਨਾ ਹੀ ਮਿਲੇ।
ਹਾਂ ਹਮ ਤੇ ਚਲੋ ਵੇਖਦੇ ਆ ਭਲਾ ਅੱਜ ਨੂੰ ਚੱਪਲ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ।
ਨਹੀਂ, ਚੱਪਲ ਤੇ ਹੁਣ ਲੈ ਕੇ ਜਾਵਾਂਗੇ ਮੰਮੀ, ਇਦਾਂ ਨਹੀਂ ਜਾਂਦਾ। ਹੁਣ ਮੈਂ ਸ਼ਹਿਰ ਆਇਆ ਵਾਂ, ਚੱਪਲ ਤੇ ਮੈਂ ਲੈ ਕੇ ਜਾਊਂਗਾ ਜੀ।
ਚਲੋ ਠੀਕ ਆ, ਤੁਹਾਨੂੰ ਵੀ ਵਿਖਾਉਂਦੇ ਸਾਰਾ ਬਾਜ਼ਾਰ।
ਤੁਹਾਨੂੰ ਵਿਖਾਉਂਦੇ ਆ ਜੀ ਬਾਜ਼ਾਰ ਸਾਰਾ ਹੁਣ, ਨਾਲੇ ਗੁਰਦਾਸਪੁਰ ਵੇਖ ਲਓ ਸਾਡਾ, ਜਿੰਨਾ ਨਹੀਂ ਵੇਖਿਆ ਕਿਤੇ। ਆਪਣਾ ਜਹਾਜ਼ ਚੌਂਕ। ਸਾਨੂੰ ਹੁਣ ਇਹ ਨਹੀਂ ਪਤਾ ਵੀ ਅਸੀਂ ਚੱਪਲ ਲੈਣੀ ਕਿੱਥੋਂ ਆ, ਪਰ ਅਸੀਂ ਫਿਰਨ ਡਏ ਆ। ਚੱਪਲ ਤੇ ਅੱਜ ਚੱਪਲ ਤਾਂ ਅੱਜ ਲੈ ਕੇ ਘਰ ਨੂੰ ਜਾਣੀ ਜਾਣੀ, ਜੋ ਮਰਜ਼ੀ ਹੋ ਜੇ, ਕਿਉਂਕਿ ਸਿਖਰ ਦੁਪਹਿਰੇ ਆਪਾਂ ਨਿਕਲੇ ਆ।
ਵੇਖੋ ਕੀ ਬਣਦਾ ਅੱਜ। ਵੇਖੋ ਹੁਣ ਸਾਇਰਸ ਕਿੱਥੇ ਖੜਦਾ ਵਾ।
ਸੈਰਸ ਨੂੰ ਕਿੱਥੇ ਖਾਣਾ, ਸੈਰਸ ਨੂੰ ਪਤਾ ਨਹੀਂ ਚੱਪਲ ਕਿੱਥੋਂ ਮਿਲਦੀ ਹੈ। ਉਹਦਾ ਖਾਣ ਪੀਣ ਨੂੰ ਤਾਂ ਅਸੀਂ ਬਥੇਰੇ ਸ਼ੇਰ ਵਾਂ, ਜਦੋਂ ਮਰਜ਼ੀ ਖਾ ਖੂ ਲਓ, ਪਰ ਚੱਪਲ ਚੁੱਪਲ ਵਾਲਾ ਤੇ ਔਖਾ ਲੱਗਣ ਡਿਆ ਮੈਨੂੰ ਕੰਮ।
ਬਾਈ
ਪਰ ਮਿਲ ਹੀ ਜਾਣੀ ਹੈ, ਕੋਈ ਚੱਕਰ ਨਹੀਂ ਗਾ। ਦੇਖੋ ਜੀ ਸਾਡਾ ਸ਼ਹਿਰ ਗੁਰਦਾਸਪੁਰ।
ਆ ਆ ਗਿਆ ਜੀ ਆਪਣਾ ਹਨੂਮਾਨ ਚੌਂਕ।
ਇਹ ਚੌਂਕ ਬੜਾ ਫੇਮਸ ਚੌਂਕ ਹੈ ਜੀ ਸਾਡੇ। ਇੱਕ ਇਹ ਹੋ ਗਿਆ, ਇੱਕ ਗੰਡਾਸਾ ਚੌਂਕ ਹੋ ਗਿਆ, ਉਹ ਇੱਕ ਅੱਧਾ ਚੌਂਕ, ਇੱਕ ਜਹਾਜ਼ ਚੌਂਕ ਹੋ ਗਿਆ ਜੀ।
ਹਮ ਹਮ ਹਮ
ਇਹੋ ਹੀ ਆਪਣੇ ਤਿੰਨ, ਇਹੋ ਹੀ ਆਪਣੇ ਮੇਨ ਹੈਗੇ ਆ ਆਪਣੇ। ਇੱਥੋਂ ਮਿਲਦਾ ਹੁਣ ਚੱਪਲ ਮਿਲਣੀ।
ਮੰਮੀ ਲੈਣ ਡੈ ਪਏ ਆ ਫਰੂਟ, ਤੇ ਮੈਂ ਵੀ ਗੱਬੂ ਗੋਸ਼ੇ ਜ਼ਰੂਰ ਲੈਣਾ, ਮੈਨੂੰ ਬੜੇ ਪਸੰਦ ਵਾ। ਤੇ ਹੋਰ ਵੇਖੋ ਕੀ ਕੀ ਲਿਆਂਦੇ ਆ। ਹੋਰ ਮੰਮੀ ਨੂੰ ਅੰਬ ਵੀ ਬੜੇ ਪਸੰਦ ਵਾ ਜੀ, ਉਹ ਵੀ ਲੈਣਗੇ ਮੰਮੀ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ, ਚੱਪਲਾਂ ਹੀ ਲੈ ਲਈਆਂ ਜੇ। ਆਹ ਵੇਖੋ ਜੀ ਸਾਡੀਆਂ ਚੱਪਲਾਂ, ਇਹ ਸਾਨੂੰ ਮਿਲ ਗਈਆਂ ਬਾਜ਼ਾਰੋਂ ਇਦਾਂ ਹੀ। ਤੁਹਾਨੂੰ ਮੈਂ ਕਿਹਾ ਇਦਾਂ ਕਿ ਦੁਕਾਨੋਂ ਮਿਲ ਜਾਣੀਆਂ ਵਧੀਆ, ਜਾਣ ਦੀ ਲੋੜ ਹੀ, ਪਰ ਮੈਂ ਫਿਰ ਵੀ ਕਿਤੇ ਵਧੀਆ ਤੇ ਪਰ ਮਿਲ ਗਈਆਂ ਵਾ। ਤੇ ਹੁਣ ਫਰੂਟ ਲੈ ਲਈਏ ਤੇ ਮੁੜ ਕੇ ਥੋੜਾ ਥੋੜਾ ਜੂਸ ਪੀ ਕੇ ਫਿਰ ਘਰ ਨੂੰ ਚੱਲ ਜਾਣਾ ਆਪਾਂ।
ਕੈਸ਼ ਦੋ।
ਲਓ। ਹਾਂਜੀ।
ਤੇ ਆਪਾਂ ਮਾਂ ਪੁੱਤ ਥੱਕ ਗਏ ਜ਼ਿਆਦਾ ਤੇ ਗਰਮੀ ਬਹੁਤ ਜ਼ਿਆਦਾ ਲੱਗੀ, ਤੇ ਸਾਇਰਸ ਕਹਿੰਦਾ ਮੰਮਾ ਜੂਸ ਪੀਏ, ਤੇ ਹੁਣ ਆਪਾਂ ਜੂਸ ਪੀਣ ਵਾਸਤੇ ਰੁਕੇ ਆ।
ਤੇ ਗਲਾਸ ਵੇਖ ਲਓ ਕਿੱਡੇ ਕਿੱਡੇ ਆ। ਆਓ ਦੋ ਮੇਰਾ ਪਰਲਾ। ਤੇ ਜੂਸ ਪੀ ਕੇ ਤੁਹਾਨੂੰ ਮਿਲਦੇ ਆ ਜੀ।
ਤੇ ਹੁਣ ਚੈੱਕ ਕਰਕੇ ਦੱਸਦੇ ਆ ਕਿਦਾਂ ਦਾ। ਹੂੰ ਵਧੀਆ, ਨਾਈਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਬੰਦੇ ਆ ਗਏ ਸ਼ਾਪਿੰਗ ਕਰਕੇ ਹੈ।
ਤੇ ਅਸੀਂ ਹੁਣ ਤੁਹਾਨੂੰ ਸਾਰਾ ਵਿਖਾ ਵਿਖੂ ਕੇ ਤੇ ਆ ਗਏ ਘਰ ਨੂੰ।
ਹੁਣ ਮਾਂ ਪੁੱਤ ਨੇ ਜਿਹੜੀ ਸ਼ਾਪਿੰਗ ਕੀਤੀ ਆ ਉਹ ਤੁਹਾਨੂੰ ਦੱਸਦੇ ਆ ਆਪਾਂ। ਸਾਇਰਸ ਦੱਸੋ ਫਿਰ, ਅੱਜ ਅਸੀਂ ਸ਼ਾਪਿੰਗ ਇਹੋ ਹੀ ਕੀਤੀ ਹੈ।
ਆ ਨਹੀਂ ਚੱਪਲ, ਅੱਜ ਅਸੀਂ ਚੱਪਲਾਂ ਹੀ ਲਈਆਂ ਜੀ, ਹੋਰ ਕੱਖ ਨਹੀਂ ਕੀਤਾ। ਤੇ ਆਹ ਲਈ ਹੈ ਮੰਮੀ ਨੇ ਇਹ ਵਾਲੀ, ਇਹ ਦੱਸਿਓ ਵੀ ਭਲਾ ਚੰਗੀ ਆ।
ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਮੇਰੀ ਚੱਪਲ ਕਿਦਾਂ ਦੀ ਲੱਗੀ ਸਾਰਿਆਂ ਨੂੰ,
ਤੇ
ਨਹੀਂ ਆ ਤੇ ਵੱਟ ਕਰ ਛੜੀ ਉਹਦੇ।
ਆ ਤੇ ਆਹ ਲੈਂਦੀ ਆ ਪਾਪਾ ਵਾਸਤੇ।
ਸੋਹਣੀ ਲੱਗੀ?
ਪਾਪਾ ਸੋਹਣੀ ਆ।
ਹਾਂ, ਮੈਂ ਕਹਿੰਦਾ ਵੀ ਭਾ ਆਹ ਤੇ ਜ਼ਿੰਦਗੀ ਬਣ ਗਈ ਆ।
ਆ ਤੁਹਾਡੀ ਠੀਕ ਆ। ਲਓ ਆ ਤੁਹਾਡੀ, ਆ ਮੇਰੀ।
ਤੇ ਮੈਂ ਤੇ ਉਹਦੇ ਨੇ ਚੱਪਲਾਂ ਦੋਵੇਂ ਸੇਮ ਹੀ ਲਿਆਂਦੀਆਂ ਆਪਣੇ ਦੋਵਾਂ ਵਾਸਤੇ। ਤੇ ਸਾਡੀ ਚੱਪਲ ਜੇ ਇਹ ਵਾਲੀ
ਉਹਨੂੰ ਕਹਿਣਾ ਇਹ ਵੱਧਣਾ ਨਾ ਕਿਤੇ ਦੀਆਂ ਜਾਣਗੇ ਪਾਸੇ।
ਨਹੀਂ ਜਾਂਦਾ ਕਦੇਗਾ। ਆਹ
ਹੁਣ ਤੇ ਸਭ ਤੋਂ ਵਧੀਆ ਲਿਆਂਦੀ ਏ, ਸਭ ਤੋਂ ਵਧੀਆ।
ਨਹੀਂ ਨਹੀਂ, ਆਹ ਬਸ ਇਹਦੇ ਵੱਧਰ ਨਾ ਟੁੱਟੇ, ਬਾਕੀ
ਸੇਮ ਹੀ ਆ, ਦੋਵਾਂ ਦੀਆਂ ਸੇਮ ਹੀ ਲਿਆਂਦੀਆਂ।
ਕੰਮ ਬ੍ਰੈਂਡ, ਕੰਮ ਸਾਰਾ ਬ੍ਰਾਂਡਡ ਹੀ ਲੈ ਕੇ ਆਏ ਆ ਅਸੀਂ,
ਥੱਲੇ ਸੋਲ ਤੇ ਬਜ ਸੋ ਸੋ ਸੋਲ ਬਜਿਆ ਰਹਿੰਦਾ ਥੱਲੇ।
ਕਿਤੇ ਹਿੱਲ ਘੁੱਲ ਨਾ ਜਾਏ ਕਿਤੇ ਮਾਸਾ।
ਹੂੰ ਹੂੰ ਦੂਜੀ ਇਹ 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 ਉਹਦੇ ਦੀ ਆ,
ਇਹਨਾਂ ਦੀਆਂ ਸੇਮ ਹੀ ਆ, ਦੋਵਾਂ ਦੀਆਂ ਸੇਮ ਹੀ ਆ।
ਦੋਵਾਂ ਦੀਆਂ ਸੇਮ ਆ।
ਉਹ ਵੀ ਕੱਢ। ਹਾਂ,
ਉਹ ਵੀ ਕੱਢ। ਆਹ ਵੇਖੋ ਉਹ ਵੀ ਚੱਪਲ, ਆਹ ਵੇਖੋ ਆ ਵੀ ਸੇਮ
ਗਏ ਸੀ ਮਾਂ ਪੁੱਤ।
ਇੱਕ ਸਾਇਰਸ ਵੀਰ ਦੀ ਤੇ ਇੱਕ ਉਹਦੇ ਵੀਰ ਦੀ,
ਚੱਪਲ।
ਨਹੀਂ, ਠੀਕ ਹੈ, ਠੀਕ ਹੈ।
ਠੀਕ ਆ, ਸੇਮ ਹੀ ਆ ਗਈਆਂ ਦੋਵਾਂ ਦੀਆਂ।
ਠੀਕ ਆ ਨਾ ਉਹਦੇ? ਠੀਕ ਆ।
ਮੈਂ ਓਕੇ ਪੂਰਾ।
ਹਾਂ ਤੇ ਫਿਰ ਮੈਂ ਵੀ ਇਦਾਂ ਕਰੀਏ, ਮੈਂ ਮੰਮੀ ਕਹਿੰਦੇ ਵੀ
ਤੇ ਆ ਜਿਹੜੀ ਚੱਪਲ ਵਾ ਨਾ, ਇਹ ਮੈਨੂੰ ਸਾਇਰਸ ਨੇ ਲੈ ਕੇ ਦਿੱਤੀ ਹੈ, ਸਾਇਰਸ ਦੀ ਪਸੰਦ ਵਾ। ਤੇ ਤੁਸੀਂ ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਕਿ ਕਿੱਦਾਂ ਦੀ ਲੱਗੀ ਮੇਰੀ ਚੱਪਲ,
ਗੱਲ ਇਹ ਆ ਜੀ, ਹੁਣ ਨਿਆਣੇ ਸਿਆਣੇ ਹੋ ਗਏ ਆ, ਹੁਣ ਇਹਨਾਂ ਦੀ ਪਸੰਦ ਚੱਲਦੀ।
ਠੀਕ ਹੈ ਨਾ? ਹਾਂ।
ਪਹਿਲਾਂ ਮੈਨੂੰ ਪੁੱਛਦੀ ਹੁੰਦੀ ਆ, ਅੱਜ ਰੰਗ ਚੰਗਾ ਵਾ, ਪੈਰ 'ਚ ਪਾ ਗਿਆ ਕਿਸ ਤਰ੍ਹਾਂ ਆ, ਵੇਖਿਓ।
ਹੂੰ ਤੇ ਇਹ ਆ ਕਿ
ਤੇ ਫੇਰ ਮੰਮੀ ਕਹਿੰਦੇ ਡਿਊ ਲੈ ਲਓ, ਤੇ ਡਿਊ ਦੇ ਨਾਲ ਆ ਆਹੋ
ਆਪਾਂ ਮਾਂ ਪੁੱਤ ਨੇ ਉੱਥੇ ਜੂਸ ਵੀ ਪੀ ਲਿਆ ਸੀ ਬੜਾ ਸਾਰਾ।
ਆ ਚੰਗਾ ਕੀਤਾ, ਭੁੱਖ ਵੀ ਲੱਗੀ ਉਹ।
ਸਾਨੂੰ ਗਰਮੀ ਗਰਮੀ ਬੜੀ ਲੱਗਣ ਦੀ ਸੀ, ਤੇ ਫੇਰ ਮੈਂ ਕਿਹਾ ਚਾਰ ਪੈਟੀਆਂ ਲੈ ਲੈਣਾ, ਘਰ ਜਾ ਕੇ ਖਾ ਲਾਂਗੇ ਹਨਾ।
ਹਾਂ,
ਆ ਲਓ ਜੀ।
ਤੇ ਆਪਣੀ ਆਪਣੀ ਪੈਟੀ ਫੜੋ ਤੇ ਖਾਓ, ਨਾਲੇ ਮੈਂ ਠੰਡਾ ਪਾ ਲਾਂ।
ਹਾਂ,
ਆ ਚੰਗਾ ਕੀਤਾ ਯਾਰ, ਗਰਮੀ ਬਹੁਤ ਅੱਜ।
ਬਹੁਤ ਗਰਮੀ ਅੱਜ।
ਤੇ ਗਰਮੀ ਵੀ ਅੱਜ ਬੜੀ ਜੇ, ਤੇ ਇੰਨੀ ਕਹੀਂ ਸ਼ੋਪਿੰਗ ਕਰਨ ਵਾਸਤੇ ਗਏ ਸੀ।
ਤੇ ਨਾਲੇ ਨਾ ਅਸੀਂ ਤੁਹਾਨੂੰ ਆਪਣਾ ਵਿਖਾਈਏ ਨਿੱਕਾ ਹੀ ਆ।
ਆਹੋ, ਨਾਲੇ ਤਾਂ ਨਿੱਕਾ ਹਾਚੀ ਖਾਈਏ ਆਪਣਾ।
ਹਾਂਜੀ।
ਹਾਚੀ ਆ ਜੇ।
ਆ ਜੇ ਹਾਜੀ
ਆ ਉੱਪਰ ਚੜਨ ਡਿਆ ਦਰਵਾਜ਼ੇ ਦੇ ਉੱਪਰ।
ਸਰ ਥੋੜਾ ਸਰ ਪਰਲੇ ਪਾਸੇ ਥੋੜਾ ਗਾਂਹ ਅੱਗੇ ਅੱਗੇ ਹੋ ਕੇ ਫੜ ਲਾ।
ਉਹ ਇੱਕ ਓਏ, ਇਹਦਾ ਹੀ ਨਾਮ ਰੱਖਿਆ ਹੁਣ ਹਾਚੀ।
ਥੋੜਾ ਜਿਹਾ ਗਾਂਹ ਕਰਿਆ
ਹਾਂ ਹਾਂ, ਇਹਦਾ ਨਾਂ ਰੱਖਤਾ ਉਹਦੇ ਨੇ ਹਾਚੀ,
ਨਹੀਂ। ਹਾਚੀ ਸੋਹਣਾ ਨਾ।
ਹਨਾ। ਦੱਸਿਓ ਸਾਰੇ ਜਣੇ, ਸੋਹਣਾ ਵਾ ਨਾਂ ਇਹਦਾ। ਤੇ ਚਲੋ ਫਿਰ ਠੀਕ ਆ ਸਾਇਰਸ, ਹਨਾ।
ਹੂੰ।
ਆ ਰੱਖੋ ਜਿਹੜਾ ਸਮਾਨ ਲਿਆਂਦਾ ਵਾ।
ਚਲੋ ਕਰਿਓ ਸਾਰੇ ਭੈਣ ਭਰਾ ਕਮੈਂਟ ਕਿ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਸਾਡੀਆਂ ਚੱਪਲਾਂ ਤੇ ਸਾਡੀ ਸ਼ਾਪਿੰਗ।
ਜੀਵਨ ਜੋਤ, ਆ ਵੀ ਰੱਖਿਓ ਉਹਦੇ ਵਿੱਚ।
ਹਾਂਜੀ, ਰੱਖਦੀ ਆ, ਰੱਖਦੀ ਆ। ਚਲੋ ਠੀਕ ਆ ਫਿਰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹੀਏ ਹਨਾ।
ਹਾਂ ਹਾਂਜੀ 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 ਠੀਕ ਹੈ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਫੇਰ ਤੁਹਾਨੂੰ ਮਿਲਾਂਗੇ ਇਦਾਂ ਦੇ ਵਲੋਗ ਚ ਨਵੇਂ ਕਿਸੇ ਚ।